ਹਾਂਜੀ ਬਾਬਾ ਜੀ, ਅੱਜ ਅਹ, ਪਹਿਲਾਂ ਤਾਂ ਅਸੀਂ ਤੁਹਾਡੇ ਜੀਵਨ ਤੇ ਅੱਜ ਇਹ ਤੁਹਾਡੇ ਕੋਲ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਬੜਾ ਤੁਹਾਡਾ ਇਲਾਕੇ ਦੇ ਵਿੱਚ ਇੱਕ ਨਾਮ ਆ।
ਜੀ। ਜੀ।
ਸ- ਮੇਲਾ ਵੀ ਤੁਹਾਡੇ ਹੁੰਦਾ ਸਾਲ ਬਾਅਦ, ਚੰਗੀ ਜਿਹੜੀ ਸੰਗਤ ਆ ਪਹੁੰਚਦੀ ਆ।
ਜੀ।
ਇਹ ਸਭ ਤੋਂ ਪਹਿਲਾਂ ਸਾਡਾ ਸਵਾਲ ਇਹ ਵੀ ਤੁਸੀਂ ਕਿੱਦਾਂ ਇਹ ਫਕੀਰੀ ਲਾਈਨ ਦੇ ਵਿੱਚ ਆਏ?
ਦੇਖੋ, ਫਕੀਰੀ ਲਾਈਨ ਤਾਂ ਹੈ, ਪਤਾ ਨਹੀਂ ਨਹੀਂ ਹੈ, ਇਹ ਨਹੀਂ ਆਪਾਂ ਕਹਿ ਸਕਦੇ ਵੀ ਆਪਾਂ ਕੋਈ ਫਕੀਰ ਆ ਜਾਂ ਕੋਈ ਆਪਾਂ ਸੰਤ ਆ। ਨਾਰਮਲ ਪਰਿਵਾਰ ਦੇ ਵਿੱਚੋਂ ਆਪਾਂ ਪੈਦਾ ਹੋਏ, ਪਿੰਡਾਂ ਦਾ ਰਹਿਣ ਸਹਿਣ ਸੀ, ਪੜ੍ਹਾਈ ਪਹਿਲਾਂ ਹੋਈ ਨਹੀਂ ਸਕੀ ਤੇ ਬਚਪਨ ਦੇ ਵਿੱਚ ਜਿੱਦਾਂ ਕਹਿ ਲਓ ਬੱਚੇ ਹੁੰਦੇ ਆ, ਕਾਫੀਆਂ ਸੋਚਾਂ ਹੁੰਦੀਆਂ ਵੀ ਆਪਾਂ ਜ਼ਿੰਦਗੀ ਦੇ ਵਿੱਚ ਆਹ ਕਰਾਂਗੇ, ਆਹ ਕਰਾਂਗੇ। ਲੇਕਿਨ ਉਸ ਪਰਮਾਤਮਾ ਦੀ ਕਿਰਪਾ ਰਹੀ ਕਿ ਥੋੜਾ ਸ਼ੌਂਕ ਸੀਗਾ ਦੀਵਾ ਬੱਤੀ ਕਰਨੇ ਦਾ, ਆਪਣੇ ਜੀਵਨ ਨੂੰ ਸੁਧਾਰਨਾ ਚਾਹੁੰਦੇ ਸੀ ਤੇ ਹੌਲੀ ਹੌਲੀ ਤੁਰੇ ਰਹੇ, ਦੀਵਾ ਬੱਤੀ ਕਰਦੇ ਰਹੇ। ਜਿੱਦਾਂ ਜਿੱਦਾਂ ਪਰਮਾਤਮਾ ਦੀ ਕਿਰਪਾ ਹੁੰਦੀ ਗਈ, ਕੁਝ ਸੰਗਤਾਂ ਜੁੜਦੀਆਂ ਗਈਆਂ, ਪਿੰਡ ਵਾਲੇ ਜੁੜਦੇ ਗਏ। ਮਸ਼ਹੂਰੀ ਤਾਂ ਉਸ ਪਰਮਾਤਮਾ ਦੀ ਆ, ਕਰਨੇ ਵਾਲਾ ਵੀ ਉਹੀ ਆ, ਲੇਕਿਨ ਜੀਵਨ ਦਾ ਇਸ ਤਰ੍ਹਾਂ ਚੱਲਦਾ ਰਿਹਾ।
ਇਹ ਬਾਬਾ ਜੀ, ਜਿੱਦਾਂ ਤੁਸੀਂ ਲੰਬੇ ਸਮੇਂ ਤੋਂ ਇੱਕ ਫਕੀਰੀ ਲਾਈਨ ਦੇ ਵਿੱਚ ਜਾਂ ਸੰਤੀ ਲਾਈਨ ਦੇ ਵਿੱਚ ਹੈਗੇ ਆ ਤੇ ਸਾਲਾਨਾ ਤੁਸੀਂ ਮੇਲਾ ਕਰਾਉਂਦੇ ਆ, ਸੰਗਤ ਵੀ ਕਾਫੀ ਅਹ, ਜੁੜੀ ਹੋਈ ਆ।
ਜੀ। ਜੀ।
ਵੀ ਤੁਸੀਂ ਇਸ ਅਹ, ਲਾਈਨ ਦੇ ਵਿੱਚ ਕਦੋਂ ਆਏ ਆ ਤੇ ਤੁਸੀਂ ਕੀ ਕਹਿ ਸਕਦੇ ਵੀ ਸੰਤੀ ਆ ਜਾਂ ਫਕੀਰੀ ਆ?
ਦੇਖੋ, ਨਾ ਤਾਂ ਆਪਾਂ ਕੋਈ ਸੰਤ ਆ, ਨਾ ਆਪਾਂ ਕੋਈ ਫਕੀਰ ਆ, ਸੰਗਤ ਦੇ ਸੇਵਾਦਾਰ ਆ ਜੀ, ਤੁਹਾਡੇ ਵੀ ਸੇਵਾਦਾਰ ਆ, ਕਿਉਂਕਿ ਸੇਵਾਦਾਰੀ ਕਬੂਲ ਕੀਤੀ ਹੈ। ਤੇ ਬਾਕੀ ਰਹੀ ਸਾਧੂ ਸੰਤਾਂ ਦੀ ਗੱਲ, ਸਾਧੂ ਸੰਤ ਤਾਂ ਬਹੁਤ ਸੂਝਵਾਨ ਹੁੰਦੇ ਆ, ਦਾਸ ਤਾਂ ਉਹਨਾਂ ਸੂਝਵਾਨ ਵੀ ਹੈ ਨਹੀਂ। ਜਿੱਦਾਂ ਜਿੱਦਾਂ ਪਰਮਾਤਮਾ ਦੀ, ਬਾਕੀ ਰਹੀ ਜੁੜਨੇ ਦੀ ਗੱਲ, ਇੱਕ ਮਨ ਦੇ ਵਿੱਚ ਬਚਪਨ ਦੇ ਵਿੱਚ ਸ਼ੌਂਕ ਸੀ ਕਿ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਪਰਮਾਤਮਾ ਦਾ ਨਾਮ ਲੈਣਾ। ਬਚਪਨ ਦੇ ਵਿੱਚ ਸ਼ਿਵ ਭੋਲੇ ਭੰਡਾਰੀ ਦਾ ਉਪਾਸਕ ਆ ਮੈਂ, ਮੇਰੀ ਲਗਨ ਸੀ ਉਸ ਪਾਸੇ। ਬਸ ਆਪਣੇ ਘਰ ਦੇ ਵਿੱਚ ਹੀ ਦੀਵਾ ਬੱਤੀ ਕਰਨ ਲੱਗ ਪਏ ਤੇ ਅੱਜ ਤੱਕ ਵੀ ਘਰ ਦੇ ਵਿੱਚ ਹੀ ਕਰ ਰਹੇ ਹਾਂ। ਬਾਕੀ ਰਹੇ ਮੇਲੇ ਦੀ ਗੱਲ, ਜਿੱਦਾਂ ਬਾਕੀ ਦੀਆਂ ਸੇਧਾਂ ਮਿਲੀਆਂ ਆਪਾਂ ਨੂੰ ਕਿ ਜਿਸ ਖਸਮ ਨਾਲ ਜੁੜੇ ਆ ਉਸ ਖਸਮ ਦੀ ਯਾਦ ਦੇ ਵਿੱਚ ਕੁਛ ਨਾ ਕੁਛ ਕਰਾਉਣਾ ਚਾਹੀਦਾ, ਤੇ ਆਪਾਂ ਉਹਦੀ ਯਾਦ ਦੇ ਵਿੱਚ ਲੰਗਰ ਵੀ ਲਵਾਉਂਦੇ ਆ, ਮੇਲਾ ਵੀ ਕਰਾਉਂਦੇ ਆ। ਬਾਕੀ ਸਾਧੂ ਸੰਤ ਤਾਂ ਸਾਧੂ ਸੰਤ ਹੁੰਦੇ ਆ, ਸਾਧੂ ਸੰਤਾਂ ਨੂੰ ਤਾਂ ਆਪਾਂ ਨਮਸਕਾਰ ਹੀ ਕਰਦੇ ਆ ਜੀ, ਪੀਰਾਂ ਫਕੀਰਾਂ ਨੂੰ ਵੀ ਨਮਸਕਾਰ ਕਰਦੇ ਆ। ਆਪਾਂ ਤਾਂ ਬਸ ਸੇਵਾਦਾਰ ਆ ਜੀ।
ਚਲੀ ਜਾਂਦੇ। ਬਾਬਾ ਜੀ, ਜਿੱਦਾਂ ਅਹ, ਕੋਈ ਚਾਹੇ ਫਕੀਰ ਹੋ ਗਿਆ, ਚਾਹੇ ਕੋਈ ਸੰਤ ਹੋ ਗਿਆ, ਤੇ ਗੁਰੂ ਹੁੰਦਾ ਇੱਕ ਸਿੱਖਿਅਕ, ਤੇ ਤੁਸੀਂ ਆਪਣੀ ਜਿਹੜੀ ਅਹ, ਸਿੱਖਿਆ ਆ ਜਾਂ ਤੁਸੀਂ ਆਪਣੇ ਗੁਰੂ ਬਾਰੇ ਚਾਨਣਾ ਪਾਓ।
ਜੀ ਜੀ। ਮੇਰੇ ਗੁਰੂ ਮਹਾਰਾਜ ਸੀਤਲ ਦਾਸ ਮਹਾਰਾਜ ਹੈ ਜੀ, ਇੰਦਰ ਦਾਸ ਮਹਾਰਾਜ ਦਾ ਡੇਰਾ ਸ਼ਾਮ ਚੁਰਾਸੀ ਡੇਰਾ ਹੈ ਜੀ, ਉਦਾਸੀ ਗੱਦੀ ਆ, ਜਿਨ੍ਹਾਂ ਨਾਲ ਆਪਾਂ ਪਹਿਲਾਂ ਤੋਂ ਜੁੜੇ ਹੋਏ ਹਾਂ ਜੀ। ਮੇਰੇ ਪਿਤਾ ਜੀ ਇੰਦਰਦਾਸ ਮਹਾਰਾਜ ਦੇ ਸੇਵਕ ਸੀ, ਮੈਂ ਸੀਤਲਦਾਸ ਮਹਾਰਾਜ ਦਾ ਸੇਵਕ ਹਾਂ, ਤੇ ਮੇਰੇ ਗਾਹਾਂ ਜਿਹੜੇ ਬੱਚੇ ਆ, ਜਿਹੜੇ ਹੁਣ ਮਹਾਰਾਜ ਬੈਠੇ ਆ, ਉਹ ਉਹਨਾਂ ਦੇ ਸੇਵਕ ਆ। ਅਸੀਂ ਇੱਕੋ ਹੀ ਗੱਦੀ ਨਾਲ ਸਾਰਾ ਪਰਿਵਾਰ ਜੁੜੇ ਹੋਏ ਹਾਂ ਜੀ। ਬਸ ਉਸ ਗੁਰੂ ਮਹਾਰਾਜ ਦੀ ਕਿਰਪਾ ਆ ਕਿ ਅੱਜ ਤੱਕ ਜੀਵਨ ਜੁੜ ਕੇ ਰਿਹਾ। ਬਾਕੀ ਰਹੀ ਜੁੜਨੇ ਦੀ ਗੱਲ ਕਿ ਕਦੋਂ ਜੁੜੇ ਆ, ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਕਿ ਆਪਾਂ ਬਚਪਨ ਦੇ ਵਿੱਚ ਛੇ ਸੱਤ ਸਾਲ ਦੀ ਏਜ ਤੋਂ ਹੀ ਇਹ ਸ਼ੌਂਕ ਰੱਖਦੇ ਹਾਂ, ਬਸ ਸੇਵਾ ਕਰ ਰਹੇ ਹਾਂ, ਘਰ ਦੇ ਵਿੱਚ ਹੀ ਬੈਠ ਕੇ ਕਰ ਰਹੇ ਹਾਂ। ਨਾ ਆਪਾਂ ਕੋਈ ਗੁਰਦੁਆਰਾ ਮੱਲਿਆ, ਨਾ ਆਪਾਂ ਕੋਈ ਜਗ੍ਹਾ ਮੱਲੀ ਕਿਸੇ ਦੀ, ਨਾ ਆਪਾਂ ਕਿਸੇ ਦੀ ਸੋਚ ਕੀਤੀ ਕਿ ਆਪਾਂ ਕਿਸੇ ਦੀ ਚੀਜ਼ ਵੱਲ ਜਾਣਾ ਹੈ। ਆਪਣੇ ਘਰ ਵਿੱਚ, ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਜਿੰਨੀ ਵੀ ਸੰਗਤ ਦੀ ਸੇਵਾ ਕਰ ਸਕੇ ਅੱਜ ਤੱਕ ਕਰ ਰਹੇ ਹਾਂ।
ਬਾਬਾ ਜੀ, ਆਪਣੇ ਜਿੱਦਾਂ ਪਰਿਵਾਰ ਵਾਸਤੇ ਪਰਿਵਾਰ ਬਾਰੇ ਜਾਂ- ਚਾਨਣਾ ਪਾਓ ਤੇ ਤੁਸੀਂ ਆਪਣੀ ਮੁੱਢਲੀ ਪੜ੍ਹਾਈ ਦੱਸੋ ਵੀ ਤੁਸੀਂ ਕਿੰਨਾ ਪੜ੍ਹੇ ਆ ਤੇ ਕਿੱਥੋਂ ਕਿੱਥੇ ਪੜ੍ਹੇ ਆ।
ਬਹੁਤ ਸੋਹਣਾ ਸਵਾਲ ਕੀਤਾ ਜੀ, ਕਿਉਂਕਿ ਘਰ ਦੇ ਵਿੱਚ ਜਿਸ ਵੇਲੇ ਬਚਪਨ ਸੀ ਨਾ, ਪਹਿਲਾਂ ਤਾਂ ਪਿਤਾ ਜੀ ਦਾ ਕੰਮ, ਮਾਤਾ ਪਿਤਾ ਦਾ ਕੰਮ ਬਹੁਤ ਸੋਹਣਾ ਸੀ, ਜ਼ਮੀਨ ਸੀ, ਜਰਾਦਾਤ ਸੀ। ਮੈਂ ਸਾਰੇ ਪਰਿਵਾਰ ਤੋਂ ਛੋਟਾ ਸੀ, ਮਾਤਾ ਪਿਤਾ ਦੀਆਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਸੀ। ਭੈਣਾਂ ਦਾ ਵਿਆਹ ਕਰਨਾ ਸੀ, ਚਾਰ ਭੈਣਾਂ ਸੀ, ਤਿੰਨ ਅਸੀਂ ਭਰਾ ਆ, ਤੇ ਉਹਨਾਂ ਦੀ ਵੀ ਜ਼ਿੰਮੇਵਾਰੀ ਮਾਤਾ ਪਿਤਾ ਦੀ ਬਣਦੀ ਸੀ। ਜਿੱਦਾਂ ਜਿੱਦਾਂ ਭੈਣਾਂ ਭਰਾਵਾਂ ਦੀ ਪੜ੍ਹਾਈ ਹੋਈ, ਜਿੰਨੀ ਵੀ ਉਹ ਕਰਾ ਸਕੇ, ਜਿੱਦਾਂ ਜਿੱਦਾਂ ਦਾ ਕੰਮ ਦੇ ਸਕੇ, ਤੇ ਮੈਂ ਸਾਰਿਆਂ ਤੋਂ ਛੋਟਾ ਹੋਣੇ ਦੇ ਕਰਕੇ ਮੈਂ ਪੜ੍ਹਾਈ ਤੋਂ ਵੀ ਵਾਂਝਾ ਰਹਿ ਗਿਆ। ਬਸ ਸਮਝ ਲਓ ਕਿ ਖਰਚਾ ਹੀ ਨਹੀਂ ਹੋਇਆ ਮੇਰੇ ਵਾਸਤੇ। ਜਿੰਨੀ ਪਰਮਾਤਮਾ ਨੇ ਕਿਰਪਾ ਕੀਤੀ ਉਨੀ ਕਿ ਮੈਂ ਬਚਪਨ ਦੇ ਵਿੱਚ ਪੜ੍ਹਾਈ ਕਰ ਹੀ ਨਹੀਂ ਸਕਿਆ। ਤੇ ਬਾਕੀ ਰਹੀ ਪਰਿਵਾਰ ਦੀ ਗੱਲ, ਪਰਿਵਾਰ ਥੋੜ੍ਹਾ ਬਹੁਤਾ ਜ਼ਿਮੀਂਦਾਰਾ ਕਰਦਾ ਸੀ ਜਾਂ ਜੋ ਪਿੰਡਾਂ ਦੇ ਲੋਕ ਕਰਦੇ ਆ, ਕਿਸੇ ਨਾ ਕਿਸੇ ਤਰ੍ਹਾਂ ਬਸ ਗੁਜ਼ਰ ਗੁਜ਼ਾਰਾ ਹੋ ਰਿਹਾ ਸੀ। ਇਸ ਕਰਕੇ ਪੜ੍ਹਾਈ ਤਾਂ ਹੋ ਨਹੀਂ ਸਕੀ।
ਫਕੀਰੀ ਲਾਈਨ ਦੇ ਨਾਲ ਨਾਲ ਬਾਬਾ ਜੀ ਤੁਸੀਂ ਆਪਣਾ ਵਿਆਹੁਤਾ ਜੀਵਨ ਅਹ, ਵੀ ਜੀ ਰਹੇ ਆ ਤੇ ਫਕੀਰੀ ਲਾਈਨ ਦੇ ਵਿੱਚ ਤੁਹਾਨੂੰ ਜਿਹੜੀ ਵਿਆਹੁਤਾ ਜੀਵਨ ਆ ਉਹ ਕਿਸ ਤਰ੍ਹਾਂ ਦਾ ਰਿਹਾ ਤੇ ਕੋਈ ਕਦੀ ਕੋਈ ਮੁਸ਼ਕਲ ਵੀ ਆਈ?
ਜੀ। ਹਾਂਜੀ। ਦੇਖੋ, ਮੁਸ਼ਕਲਾਂ ਤਾਂ ਸੰਸਾਰ ਨੂੰ ਜਦੋਂ ਆਉਂਦੀਆਂ ਤੇ ਸਾਧੂ ਸੰਤ ਇਹਦੇ ਤੋਂ ਬਚ ਨਹੀਂ ਸਕਦਾ ਕੋਈ ਵੀ। ਗ੍ਰਸਤ ਜੀਵਨ ਦੇ ਵਿੱਚ ਮੁਸ਼ਕਲਾਂ ਨਾਲ ਤਾਂ ਗ੍ਰਸਤ ਤਾਂ ਭਰਿਆ ਹੀ ਮੁਸ਼ਕਲਾਂ ਨਾਲ ਆ। ਬੱਚੇ ਪਾਲਣੇ ਕਿਤੇ ਸੌਖੇ, ਘਰ ਨੂੰ ਚਲਾਉਣਾ ਕਿਤੇ ਸੌਖਾ, ਤੇ ਉਸ ਤੋਂ ਵੀ ਔਖਾ ਇੱਥੇ ਤਾਂ ਆਪਣਾ ਘਰੇ ਹੀ ਨਹੀਂ ਚੱਲਦਾ। ਆਪਣੇ ਬੱਚਿਆਂ ਨੂੰ ਰੋਟੀ ਦਿੰਦਾ ਦਿੰਦਾ ਬੰਦਾ ਰੌਲਾ ਪਾਉਂਦਾ ਕਿ ਮੇਰੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਮੇਰੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਇੱਥੇ ਤਾਂ ਬਹੁਤ ਵੱਡੀ ਡਿਊਟੀ ਸੀ, ਸੰਗਤਾਂ ਨੇ ਵੀ ਚਾਹ ਪਾਣੀ ਦੀ ਸੇਵਾ ਕਰਨੀ ਸੀ, ਸੰਗਤਾਂ ਆਉਂਦੀਆਂ, ਮੇਲੇ ਕਰਾਉਣੇ, ਯਾਤਰਾ ਕਰਨੀਆਂ, ਭੰਡਾਰੇ ਵਾਸਤੇ ਪ੍ਰਬੰਧ ਕਰਨਾ। ਤੇ ਅੱਜ ਤੱਕ ਮੇਰੇ ਇਲਾਕਾ ਜਾਣਦਾ ਦਾਸ ਨੂੰ ਕਿ ਮੈਂ ਮੇਲਾ ਕਰਾਉਂਦਾ ਹਾਂ ਤੇ ਕਦੀ ਬਾਹਰੋਂ ਕਦੀ ਸੰਯੋਗ ਨਹੀਂ ਲਿਆ। ਵੱਖਰੀ ਗੱਲ ਹੈ ਕਿ ਮੇਰੀ ਸੰਗਤ ਜਿਹੜੇ ਪਰਮਾਤਮਾ ਦੇ ਨਾਂ ਨਾਲ ਜੁੜੇ ਹਨ, ਜਿਹੜੇ ਇਸ ਦਰਬਾਰ ਨਾਲ ਜੁੜੇ ਹਨ, ਜਿਹੜੇ ਮੇਰੇ ਪਰਿਵਾਰ ਨਾਲ ਜੁੜੇ ਆ, ਉਹ ਤਾਂ ਮੇਰਾ ਪਰਿਵਾਰ ਹੀ ਆ, ਉਹਨਾਂ ਦਾ ਸੰਯੋਗ ਬਹੁਤ ਜ਼ਿਆਦਾ ਆ।
ਲੇਕਿਨ ਪਰਿਵਾਰ ਦਾ ਸੰਯੋਗ ਸਭ ਤੋਂ ਜ਼ਿਆਦਾ ਮਿਸਜ ਜਿਹੜੇ ਮੇਰੇ ਨਾਲ ਜੁੜੇ ਆ, ਜਿੱਥੋਂ ਵੀ ਜੁੜੇ ਆ ਹਨ, ਉਹਨਾਂ ਨੇ ਅੱਜ ਤੱਕ ਕਦੀ ਮੈਨੂੰ ਜਿੱਥੇ ਮੈਂ ਬੈਠਾ, ਜੋ ਵੀ ਮੈਂ ਕਰ ਰਿਹਾ, ਕਦੀ ਦਖਲਅੰਦਾਜ਼ੀ ਨਹੀਂ ਕੀਤੀ ਕਿ ਇੱਥੇ ਆਹ ਕਰਨਾ, ਇੱਥੇ ਆਹ ਕਰਨਾ। ਉਹਨਾਂ ਨੇ ਸਦਾ ਹੀ ਮੇਰਾ ਸੰਯੋਗ ਕੀਤਾ। ਬਹੁਤ ਮੈਂ ਖੁਦਕਿਸਮਤ ਸਮਝਦਾ ਹਾਂ ਆਪਣੇ ਆਪ ਨੂੰ। ਉਸ ਤੋਂ ਬਾਅਦ ਚ ਬੱਚੇ ਹੋਏ, ਬੇਟੀ ਹੋਈ, ਬੇਟੇ ਹੋਏ, ਤਿੰਨ ਮੇਰੇ ਬੇਟੇ ਆ, ਬੇਟੀ ਆ, ਉਹਨਾਂ ਨੂੰ ਵੀ ਵਿਆਹੁਣੇ ਵਾਸਤੇ ਪੈਸਾ ਚਾਹੀਦਾ ਸੀ। ਫਿਰ ਆਪਾਂ ਨਾਲ ਨਾਲ ਮਿਹਨਤ ਵੀ ਕਰਦੇ ਰਹੇ, ਜਿੱਦਾਂ ਦਾ ਵੀ ਪਰਮਾਤਮਾ ਨੇ ਕਰਮ ਦਿੱਤਾ, ਕਦੀ ਪ੍ਰਾਪਰਟੀ ਦਾ ਕੰਮ ਕਰਕੇ, ਕਦੀ ਗੱਡੀਆਂ ਦਾ ਕੰਮ ਕਰਕੇ, ਕਦੀ ਛੋਟਾ ਮੋਟਾ ਹੋਰ ਕੋਈ ਬਿਜ਼ਨਸ ਕਰਕੇ, ਕੱਪੜੇ ਦਾ ਬਿਜ਼ਨਸ ਕਰਕੇ, ਘਰ ਦਾ ਗੁਜ਼ਾਰਾ ਆਪਾਂ ਆਪਣੀ ਮਿਹਨਤ ਕਰਕੇ ਕਰ ਰਹੇ ਹਾਂ। ਜੋ ਵੀ ਸੇਵਾ ਸੇਵਾ ਆਪਾਂ ਕਰ ਰਹੇ ਹਾਂ ਕਿਸੇ ਆਏ ਗਏ ਦੀ, ਉਹ ਆਪਣੇ ਤੋਂ ਹੀ ਜੋ ਕਮਾਇਆ, ਜੋ ਬੱਚਿਆਂ ਨੇ ਕਮਾਇਆ, ਅਸੀਂ ਰਲ ਮਿਲ ਕੇ ਪਰਿਵਾਰ ਚਲਾ ਰਹੇ ਹਾਂ। ਬੱਚਿਆਂ ਦਾ ਬਹੁਤ ਜ਼ਿਆਦਾ ਸੰਯੋਗ ਰਿਹਾ, ਬੇਟਿਆਂ ਦਾ ਇੰਨਾ ਜ਼ਿਆਦਾ ਸੰਯੋਗ ਆ ਕਿ ਮੇਰੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਦੇ ਆ। ਪਰਿਵਾਰ ਪੂਰਾ ਸਲਾਹ ਨਾਲ ਚੱਲਦਾ। ਬਹੂਆਂ ਜਿਹੜੀਆਂ ਆ, ਉਹ ਬਹੂਆਂ ਦੇ ਰੂਪ ਦੇ ਵਿੱਚ ਆਈਆਂ ਨਹੀਂ, ਉਹ ਬੇਟੀਆਂ ਬਣ ਕੇ ਆਈਆਂ। ਸਦਾ ਹੀ ਜੁੜ ਕੇ ਰਹਿੰਦਾ ਪਰਿਵਾਰ, ਸਾਰੇ ਕੰਮਾਂ ਦੇ ਵਿੱਚ ਸੰਯੋਗ ਆ। ਤੇ ਇਸੇ ਤਰ੍ਹਾਂ ਪਰਮਾਤਮਾ ਸਾਰੀ ਦੁਨੀਆ ਦਾ ਸੰਯੋਗ ਬਣਾ ਕੇ ਰੱਖੇ, ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਦੇਵੇ, ਬੱਚੇ ਆਗਿਆਕਾਰੀ ਹੋਣ। ਬਹੁਤ ਵਧੀਆ ਰਿਹਾ ਜੀ ਗ੍ਰਸਤ ਜੀਵਨ, ਕੁਛ ਵਿੱਚ ਮਿੱਠਾ, ਕੁਛ ਵਿੱਚ ਖੱਟਾ, ਲੇਕਿਨ ਚੱਲਦਾ ਹੈ ਅੱਜ ਤੱਕ। ਬਹੁਤ ਸੋਹਣਾ ਹੈ ਜੀ, ਬਹੁਤ ਸੋਹਣਾ।
ਅਹ ਬਾਬਾ ਜੀ, ਜਿੱਦਾਂ ਆਪਾਂ ਗੱਲ ਕਰੀਏ, ਅਸੀਂ ਜਿੱਦਾਂ ਟੀਵੀ ਸੀਰੀਅਲ ਦੇਖਦੇ ਹਾਂ ਤੇ ਬ੍ਰਹਮਾ ਵਿਸ਼ਨੂੰ ਮਹੇਸ਼, ਅ- ਅਸੀਂ ਉਦੋਂ ਵੀ ਸਾਧੂ ਸੰਤ ਦੇਖਣ ਨੂੰ ਮਿਲੇ ਆ ਤੇ ਬੜੀ ਇੱਕ ਅਹ, ਕੁਛ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਾ ਗਏ।
ਜੀ ਜੀ। ਜੀ। ਜੀ।
ਤੇ ਜੇ ਆਪਾਂ ਅੱਜ ਦੀ ਗੱਲ ਕਰੀਏ, ਅੱਜ ਵੀ ਅਸੀਂ ਕਾਫੀ ਅਹ, ਸਾਧੂ ਸੰਤ ਦੇਖਦੇ ਆ ਤੇ ਸਾਰੇ ਮਗਰ ਮਤਲਬ ਕਹਿੰਦਾ ਬਾਬਾ ਜਿਹੜੀਆਂ ਸੰਗਤਾਂ ਆ, ਵੱਡੇ ਇਕੱਠ ਦੇਖਣ ਨੂੰ ਮਿਲਦੇ ਆ।
ਜੀ। ਜੀ।
ਅਹ, ਸਾਡਾ ਸਵਾਲ ਇਹ ਹੈ ਵੀ ਜਿਹੜਾ ਇਹ ਇਹਨਾਂ ਦੀ ਲਾਈਨ ਤੁਸੀਂ ਦੇਖਦੇ ਆ, ਇਹ ਮਤਲਬ ਇਹਨਾਂ ਨੂੰ ਗੱਦੀ ਨਸ਼ੀਨ ਹੋਏ ਆ ਜਾਂ ਭਗਤੀ ਕਰਕੇ ਮਿਲੇ ਆ, ਵੀ ਕਿਸ ਤਰ੍ਹਾਂ?
ਜੀ, ਦੇਖੋ, ਜੋ ਕਿਸੇ ਨੂੰ ਮਿਲਦਾ ਉਹ ਪ੍ਰਮਾਤਮਾ ਹੀ ਦੇਣੇ ਵਾਲਾ ਹੁੰਦਾ ਜੀ। ਆਪਣਾ ਯਤਨ ਕਰਕੇ ਕੋਈ ਵੀ ਪ੍ਰਾਣੀ ਜੇ ਕੁਝ ਪ੍ਰਾਪਤ ਕਰ ਸਕਦਾ ਹੁੰਦਾ ਨਾ, ਤੇ ਸਾਰੀ ਦੁਨੀਆ ਕੁਝ ਪ੍ਰਾਪਤ ਕਰਨੇ ਦੀ ਤਾਂ ਸੋਚ ਰੱਖਦੀ। ਜੇ ਕੋਈ ਵਡਿਆਈ ਮਿਲੀ ਹੈ ਕਿਸੇ ਨੂੰ, ਸ਼ੋਭਾ ਮਿਲੀ ਹੈ, ਉਹ ਤਾਂ ਉਹ ਪਰਮਾਤਮਾ ਹੀ ਦੇਣੇ ਵਾਲਾ ਜੀ। ਨਾ ਕੋਈ ਕਿਸੇ ਤੋਂ ਕੁਝ ਲੈ ਸਕਦਾ, ਨਾ ਕਿਸੇ ਨੇ ਕੁਝ ਦੇਣਾ। ਜੇ ਉਹ ਪਰਮਾਤਮਾ ਦੀ ਰਜ਼ਾ ਹੋਵੇ ਤੇ ਆਪਾਂ ਨੂੰ ਜੋ ਕੋਈ ਚਾਹਵੇ ਉਹ ਦੇ ਵੀ ਸਕਦਾ। ਦੇਣਾ ਲੈਣਾ ਤਾਂ ਕਰਮਾਂ ਦਾ ਖੇਡ ਹੈ। ਬਾਕੀ ਰਹੀ ਸਾਧੂ ਸੰਤਾਂ ਦੀ ਗੱਲ, ਉਹਨਾਂ ਦਾ ਜੀਵਨ ਕਿਸ ਤਰ੍ਹਾਂ ਹੈ, ਉਹਨਾਂ ਦੀ ਮਾਨਤਾ ਕਿਸ ਤਰ੍ਹਾਂ ਹੈ, ਉਹ ਮਸ਼ਹੂਰ ਕਿਸ ਤਰ੍ਹਾਂ ਹਨ, ਇਹ ਵੀ ਉਸ ਦਾਤੇ ਦਾ ਰਹਿਮ ਕਰਮ ਆ। ਜਿਹਨੂੰ ਉਹ ਮੰਨਦੇ ਆ ਉਹਦੀ ਕਿਰਪਾ ਹੋਏਗੀ। ਸਾਰਿਆਂ ਦੇ ਉੱਤੇ ਕਿਰਪਾ ਤਾਂ ਭਗਵਾਨ ਦੀ ਹੈ, ਕਿਉਂਕਿ ਸਾਰਾ ਸੰਸਾਰ ਰੂਪ ਚਾਹੇ ਕੋਈ ਵੀ ਹੋਵੇ, ਅਲੱਗ-ਅਲੱਗ ਭਿੰਨ ਭਿੰਨ ਪੂਜਾ ਹਨ, ਸਾਰੇ ਆਪਣੇ ਆਪਣੇ ਇਸ਼ਟ ਨੂੰ ਮੰਨ ਰਹੇ ਆ, ਤਾਂ ਜਿੰਨਾ ਮੰਨ ਰਹੇ ਫਿਰ ਉਨੀ ਕਿਰਪਾ ਵੀ ਹੋ ਰਹੀ ਆ। ਇਹਦੇ ਵਿੱਚ ਤਾਂ ਦੋ ਰਹਿਵਾਂ ਹੀ ਕੋਈ ਨਹੀਂ, ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਜਦੋਂ ਵਡਿਆਈ ਦੇਣੇ ਵਾਲਾ ਹੀ ਪਰਮਾਤਮਾ ਹੈ ਤੇ ਫਿਰ ਹੋਰ ਕੋਈ ਵਡਿਆਈ ਕਿੱਥੋਂ ਲੈ ਸਕਦਾ? ਵਡਿਆਈ ਤਾਂ ਪਰਮਾਤਮਾ ਹੀ ਕਰਾ ਸਕਦਾ ਨਾ ਕਿਸੇ ਦੀ।
ਬਾਕੀ ਰਹੀ ਸਮਾਜ ਤੋਂ ਅਗਰ ਆਪਾਂ ਵਡਿਆਈ ਲੈਣਾ ਚਾਹੀਏ ਤੇ ਜਿੱਥੇ ਜਿੱਥੇ ਤੁਸੀਂ ਜੇ ਇਹ ਕਹਿੰਦੇ ਆ ਕਿ ਸਾਧੂ ਸੰਤਾਂ ਦੀ ਬਹੁਤ ਵਡਿਆਈ ਆ, ਤੇ ਆ ਜਿਹੜੀ ਕਿ YouTube ਖੋਲ ਕੇ ਦੇਖਿਓ, ਮੈਂ ਤਾਂ ਸਾਧੂ ਸੰਤਾਂ ਨੂੰ ਵੀ ਬੇਨਤੀ ਕਰਦਾ ਕਿ ਆ ਕਲਾਕਾਰ ਹੁਣ ਦੇਖਿਓ, ਪਹਿਲਾਂ ਕਲਾਕਾਰ ਹੁੰਦੇ ਸੀ ਕਿ ਸੋਭਾ ਹੀ ਕਰਦੇ ਨਹੀਂ ਸੀ ਥੱਕਦੇ, ਬਸ ਕਲਾਕਾਰ ਦੀ ਜ਼ੁਬਾਨ ਜੱਸ਼ ਕਰਦੀ ਹੁੰਦੀ ਸੀ। ਉਹਨਾਂ ਨੂੰ ਪਤਾ ਹੁੰਦਾ ਸੀ, ਹਿਰਦਾ ਉਹਨਾਂ ਦਾ ਜੱਸ਼ੇ ਹੀ ਗਾਉਂਦਾ ਸੀ, ਜਿਹਦਾ ਗਾਉਂਦਾ ਸੀ ਸਿਫਤਾਂ ਹੀ ਕਰਦਾ ਸੀ, ਸਿਫਤਾਂ ਹੀ ਕਰ ਕਰਕੇ ਉਹਨਾਂ ਦਾ ਪਰਿਵਾਰ ਚੱਲਦਾ ਸੀ। ਬਸ ਉਹ ਸੋਚ ਕੇ ਆਉਂਦੇ ਸੀ ਕਿ ਅਸੀਂ ਅੱਜ ਸਿਫਤਾਂ ਹੀ ਕਰਨੀਆਂ। ਪੂਰਾ ਜੀਵਨ ਕਲਾਕਾਰਾਂ ਦਾ, ਚਾਹੇ ਉਹ ਸੂਫੀ ਕਲਾਕਾਰ ਹੋਣ ਚਾਹੇ ਕੋਈ ਵੀ ਹੋਵੇ, ਸਿਫਤਾਂ ਕਰ ਕਰਕੇ ਉਹਨਾਂ ਦਾ ਜੀਵਨ ਲੰਘ ਜਾਂਦਾ ਸੀ। ਪਰ ਹੁਣ YouTube ਖੋਲ ਕੇ ਦੇਖਿਓ ਆਪਣੇ ਆਪ ਨੂੰ ਕਿਸ ਤਰ੍ਹਾਂ ਕਲਾਕਾਰ ਮਸ਼ਹੂਰ ਕਰ ਰਹੇ। ਜ਼ਿਆਦਿਆਂ ਦਾ ਤਾਂ ਮਨ ਹੁਣ ਕਲਾਕਾਰਾਂ ਦਾ ਹੱਥ ਜੋੜ ਕੇ ਬਸ ਪਰਮਾਤਮਾ ਹੀ ਗੁਨਾਹ ਮਾਫ ਕਰੇ। ਸਾਧੂ ਸੰਤਾਂ ਦਾ ਸ਼ੌਂਕ ਹੁੰਦਾ ਕਿ ਕਲਾਕਾਰਾਂ ਨੂੰ ਸੱਦਣਾ ਜ਼ਰੂਰ ਹੈ, ਕਲਾਕਾਰਾਂ ਨੂੰ ਅਸੀਂ ਦੇਖਣਾ ਜ਼ਰੂਰ ਹੈ, ਕਲਾਕਾਰਾਂ ਦੇ ਦਰਸ਼ਨ ਜ਼ਰੂਰ ਕਰਨੇ ਹਨ। ਦੇਖਿਆ ਨਹੀਂ ਸਾਧੂ ਸੰਤ ਆਪ ਥੱਲੇ ਬੈਠੇ ਹੁੰਦੇ ਤੱਪੜ ਵਿਛਾ ਕੇ ਦਰੀ ਦੇ ਉੱਤੇ, ਤੇ ਕਲਾਕਾਰ ਨੂੰ ਸੋਹਣੀ ਸਟੇਜ ਬਣਾ ਕੇ ਦਿੰਦੇ ਆ ਤਾਂ ਕਿ ਕਲਾਕਾਰ ਨੂੰ ਲੋਕੀ ਦੇਖਣ, ਕਲਾਕਾਰ ਨੂੰ ਲੋਕੀ ਸੁਣਨ, ਕਿਉਂਕਿ ਕਲਾਕਾਰ ਕੋਈ ਗੱਲ ਕਰਨੇ ਦਾ ਤਰੀਕਾ ਹੀ ਬਹੁਤ ਵਧੀਆ ਹੁੰਦਾ। ਪਰ ਹੁਣ YouTube ਖੋਲ ਕੇ ਦੇਖਿਓ ਮਹਾਂਪੁਰਸ਼ੋ, ਤੁਸੀਂ ਵੀ ਜਾਣਦੇ ਆ, ਸਾਧੂ ਸੰਤ ਵੀ ਜਾਣ ਗਏ ਆ। ਹੁਣ ਕਲਾਕਾਰ ਜਦੋਂ ਤਾਂ ਸਾਹਮਣੇ ਹੁੰਦਾ ਨਾ ਤਾਂ ਵਡਿਆਈ ਵਡਿਆਈ, ਸਿਫਤਾਂ ਹੀ ਸਿਫਤਾਂ। ਲੇਕਿਨ YouTube ਖੋਲ ਕੇ ਦੇਖਿਓ ਹੁਣ ਤਾਂ ਸਾਧੂ ਸੰਤਾਂ ਦੀ ਸਭ ਤੋਂ ਜ਼ਿਆਦਾ ਅਗਰ ਕੋਈ ਦਫਾ ਪੱਟਦਾ ਹਨ ਤੇ ਉਹ ਕਲਾਕਾਰ ਹੀ ਪੱਟਣ ਲੱਗੇ ਹੋ। ਪਤਾ ਨਹੀਂ ਸਮਾਂ ਕਿਸ ਪਾਸੇ ਨੂੰ ਚੱਲ ਰਿਹਾ। ਕਲਾਕਾਰ ਤੇ ਸਾਧੂ ਸੰਤ, ਸੰਗਤਾਂ, ਦੀਨ ਦੁਨੀਆ ਰਲ ਕੇ ਚੱਲਦੀ ਸੀ। ਹੁਣ ਕਲਾਕਾਰ ਨੂੰ ਇਹ ਲੱਗਦਾ ਕਿ ਮੈਨੂੰ ਕਾਮਯਾਬੀ ਤਾਂ ਮਿਲਣੀ ਆ ਜੇ ਮੈਂ ਕਿਸੇ ਨਾ ਕਿਸੇ ਸਾਧੂ ਸੰਤ ਦੀ ਬੇਇੱਜ਼ਤੀ ਕਰਾਂ, ਕਿਸੇ ਨਾ ਕਿਸੇ ਸਾਧੂ ਸੰਤ ਦਾ ਤਵਾ ਲਾਵਾਂ। ਜੇ ਆਪਾਂ ਇੱਕ ਦੂਸਰੇ ਦਾ ਤਵਾ ਹੀ ਲਾਉਂਦੇ ਰਹੇ ਤੇ ਸਤਿਕਾਰ ਕੌਣ ਕਰੇਗਾ ਜੀ? ਬਾਕੀ ਰਹੀ ਵਡਿਆਈ ਦੀ ਗੱਲ, ਜੇ ਵਡਿਆਈ ਮਿਲਣੀ ਹੋਵੇ ਕਿਸੇ ਸਾਧੂ ਸੰਤ ਨੂੰ, ਕਲਾਕਾਰ ਨੂੰ, ਤੇ ਉਹ ਉਸ ਪਰਮਾਤਮਾ ਨੇ ਦੇਣੀ ਹੈ। ਕਿਸੇ ਦੀ ਨਿੰਦਿਆ ਕਰਕੇ ਕਿਸੇ ਨੂੰ ਕੋਈ ਵਡਿਆਈ ਮਿਲਦੀ ਹੈ? ਤਾਂ ਜੇ ਤੁਸੀਂ ਵਡਿਆਈ ਹਾਸਲ ਵੀ ਕਰ ਲਈ ਹੈ ਨਾ ਕਿਸੇ ਦੀ ਨਿੰਦਿਆ ਕਰਕੇ, ਤੇ ਬਾਅਦ ਦੇ ਵਿੱਚ ਉਹ ਜ਼ਿਆਦਾ ਚਿਰਾਂ ਦੀ ਟਿਕਣੇ ਵਾਲੀ ਵਡਿਆਈ ਨਹੀਂ, ਥੋੜੇ ਦਿਨਾਂ ਦੇ ਵਿੱਚ ਉਹ ਵਡਿਆਈ ਉੱਧਰ ਜਾਂਦੀ ਲੱਗਣੀ ਆ। ਤੇ ਆਪਾਂ ਜਿਹਦੀ ਫੇਰ ਸਿਫਤ ਕਰਦੇ ਆ ਨਾ, ਉਹ ਤਾਂ ਆਪਣਾ ਬਣਿਆ ਰਹਿ ਸਕਦਾ, ਲੇਕਿਨ ਜਿਹਦੀ ਆਪਾਂ ਨਿੰਦਿਆ ਤੇ ਜ਼ੋਰ ਲਾ ਲਿਆ ਹਨਾ, ਤਾਂ ਉਹਨੂੰ ਤਾਂ ਫਿਰ ਆਪਾਂ ਮੂੰਹ ਦਿਖਾਲਣੇ ਜੋਗੇ ਵੀ ਨਹੀਂ ਰਹਿਣਾ। ਇਸ ਕਰਕੇ ਸੰਜੋਗ ਕਰੋ ਜਿੰਨਾ ਵੀ ਹੋ ਸਕਦਾ, ਜੇ ਕਿਸੇ ਤੇ ਕਿਰਪਾ ਹੈ ਤੇ ਬਣੀ ਰਹਿਣ ਦਿਓ। ਇਹ ਯਤਨ ਨਾ ਕਰੋ ਕਿ ਆਪਾਂ ਕਿਸੇ ਨਾ ਕਿਸੇ ਯਤਨ ਕਰਕੇ ਜਿਹੜਾ ਉਹਦੀ ਸ਼ੋਭਾ ਬਣੀ ਹੋ ਜਿਸ ਪ੍ਰਾਣੀ ਦੀ, ਜਿਹਦੇ ਨਾਲ ਚਾਰ ਲੋਕ ਜੁੜ ਚੁੱਕੇ ਆ, ਆਪਾਂ ਉਹਨਾਂ ਚਿਰ ਸਾਹ ਹੀ ਨਹੀਂ ਲੈਣਾ ਜਿੰਨਾ ਚਿਰ ਟੁੱਟਦੇ ਨਹੀਂ, ਜਿੰਨਾ ਚਿਰ ਕਿਸੇ ਦਾ ਬੇੜਾ ਗਰਕ ਕਰਦੇ ਨਹੀਂ। ਨਮਸਕਾਰ ਜੀ।
ਅਹ ਬਾਬਾ ਜੀ, ਜਿੱਦਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਈ ਬਾਬੇ ਆਪਾਂ ਦੇਖਦੇ ਆ ਵੀ ਸੋਸ਼ਲ ਮੀਡੀਆ ਕਾਫੀ ਮਜ਼ਾਕ ਦੇ ਪਾਤਰ ਬਣਦੇ ਆ, ਜਾਂ ਉਹਨਾਂ ਦੇ ਕੰਮ ਇਦਾਂ ਦੇ ਹੁੰਦੇ ਆ ਜਾਂ ਕੋਈ ਕੰਮ ਕਰਦੇ ਤਾਂ ਨਜ਼ਰ ਆਉਂਦੇ ਆ, ਪਰ ਸੋਸ਼ਲ ਮੀਡੀਆ ਤੇ ਚੰਗੇ ਉਹ ਮਜ਼ਾਕ ਦੇ ਪਾਤਰ ਬਣਦੇ ਆ।
ਜੀ ਜੀ ਹੂੰ ਹੂੰ
ਇਦਾਂ ਦੇ ਤੁਸੀਂ ਅਹ, ਬਾਬਿਆਂ ਬਾਰੇ ਕੀ ਕਹੋਗੇ?
ਦੇਖੋ, ਜਿਹੜਾ ਮਜ਼ਾਕ ਦੇ ਪਾਤਰ ਬਣਦੇ, ਤੁਸੀਂ ਵੀ ਮਹਾਂਪੁਰਸ਼ੋ ਇਹ ਪ੍ਰਸ਼ਨ ਕੀਤਾ ਕਿ ਬਾਬੇ ਮੀਡੀਆ ਦੇ ਵਿੱਚ ਕਾਫੀ ਮਜ਼ਾਕ ਦਾ ਪਾਤਰ ਬਣ ਰਹੇ ਆ, ਮਜ਼ਾਕ ਉਡਾਉਣੇ ਵਾਲੇ ਕੌਣ ਹੈ? ਮਹਾਂਪੁਰਸ਼ੋ ਇਹ ਦੱਸੋ ਨਾ ਕਿ ਮਜ਼ਾਕ ਉਡਾਉਂਦਾ ਕੌਣ ਹੈ?
ਕੀ ਦੁਨੀਆ ਦੇ ਵਿੱਚੋਂ ਦੂਸਰੇ ਦੂਸਰੇ ਲੋਕ ਦੇ ਵਿੱਚੋਂ ਆ ਕੇ ਕੋਈ ਮਜ਼ਾਕ ਉਡਾ ਰਿਹਾ? ਐਸੇ ਹੀ ਦੇਸ਼ ਦੇ ਵਿੱਚ ਸਾਧੂ ਸੰਤ ਬੈਠੇ, ਐਸੇ ਹੀ ਧਰਤੀ ਦੇ ਉੱਤੇ ਸਾਧੂ ਸੰਤਾਂ ਦਾ ਜਨਮ ਹੋਇਆ। ਆਸ ਪੜੋਸ ਵੀ ਸਾਧੂ ਸੰਤਾਂ ਦਾ ਹੁੰਦਾ, ਗਲੀ ਮੁਹੱਲਾ ਵੀ ਹੁੰਦਾ, ਸ਼ਹਿਰ ਵੀ ਹੁੰਦਾ। ਐਸੇ ਹੀ ਦੇਸ਼ ਦੇ ਵਸਨੀਕ ਤਾਂ ਸਾਧੂ ਸੰਤ ਆ। ਤੇ ਮਜ਼ਾਕ ਉਡਾਉਣੇ ਵਾਲੇ ਕਿਹੜੇ ਦੂਸਰੇ ਵਿਦੇਸ਼ੀ ਲੋਕ ਉਡਾਉਂਦੇ ਆ? ਆਪਣੇ ਲੋਕ ਹੀ ਮਜ਼ਾਕ ਉਡਾਉਂਦੇ ਆ, ਆਪਣੇ ਹੀ ਲੋਕ ਖਿੱਲੀ ਉਡਾਉਂਦੇ ਆ, ਆਪਣੇ ਹੀ ਲੋਕ ਬੇਇੱਜ਼ਤੀ ਕਰਦੇ ਆ। ਇਹਦੇ ਵਿੱਚੋਂ ਪ੍ਰਮਾਣ ਮਿਲਦਾ ਹੈ, ਪ੍ਰੂਫ ਮਿਲਦਾ ਹੈ ਕਿ ਦਿਲੀ ਪਿਆਰ ਹੁਣ ਕਿਸੇ ਨੂੰ ਨਹੀਂ ਕਿਸੇ ਨਾਲ ਰਹਿ ਗਿਆ। ਸਾਰੀ ਦੁਨੀਆ ਮਤਲਬਾਂ ਦੀ ਖੋਰਾਂ ਦੀ ਹੋ ਗਈ। ਜਦੋਂ ਕੋਈ ਮਤਲਬ ਕੱਢ ਕੇ ਜਿਹਦਾ ਮਤਲਬ ਨਿਕਲ ਗਿਆ, ਪਹਿਲਾਂ ਪਿਆਰ ਬਣਾ ਕੇ, ਸੋਹਣੀਆਂ ਗੱਲਾਂ ਕਰਕੇ, ਸਾਧੂ ਸੰਤਾਂ ਦੀਆਂ ਸਿਫਤਾਂ ਕਰਕੇ, ਰਿਸ਼ਤੇਦਾਰਾਂ ਦੀਆਂ ਸਿਫਤਾਂ ਕਰਕੇ ਬਸ ਕੱਢਣਾ ਹੁੰਦਾ ਮਤਲਬ। ਜਦੋਂ ਮਤਲਬ ਨਿਕਲ ਗਿਆ, ਪਿੱਛਾ ਛਡਾਉਣਾ ਹੁੰਦਾ, ਤੇ ਬਾਕੀ ਰੋਲ ਤਾਂ ਫਿਰ ਨਿੰਦਿਆ ਕਰਨੇ ਦਾ ਹੀ ਰਹਿ ਜਾਂਦਾ, ਖਿੱਲੀ ਉਡਾਉਣੇ ਦਾ ਹੀ ਰਹਿ ਜਾਂਦਾ, ਮਜ਼ਾਕ ਹੀ ਉਡਾਉਣੇ ਦਾ ਰਹਿ ਜਾਂਦਾ। ਉਹ ਸਾਧੂ ਸੰਤਾਂ ਦਾ ਵੀ ਉੱਡ ਰਿਹਾ। ਕਿਰਪਾ ਕਰੇ ਪ੍ਰਮਾਤਮਾ, ਜਿਹੜੇ ਸਾਧੂ ਸੰਤਾਂ ਦਾ ਮਜ਼ਾਕ ਉਡਾਉਂਦੇ ਆ ਹਨ, ਉਹ ਡਿਊਟੀ ਸੰਭਾਲ ਕੇ ਰੱਖਣ। ਇੱਕ ਦਿਨ ਆਏਗਾ ਜਿੱਦਣ ਆਪਣੇ ਉੱਤੇ ਵੀ ਲੋਕ ਹੱਸਣਗੇ, ਮਜ਼ਾਕ ਕਰਨੇ ਵਾਲਿਆਂ ਦਾ ਵੀ ਮਜ਼ਾਕ ਉਡੇਗਾ। ਜਿੱਦਣ ਆਪਣਾ ਮਜ਼ਾਕ ਉਡਿਆ, ਦੂਸਰੇ ਦਾ ਮਜ਼ਾਕ ਉਡਾਉਣੇ ਵਾਲੇ ਜਿਹੜੇ ਖੁਸ਼ੀ ਕਹਿੰਦੇ ਆ ਕਿ ਅਸੀਂ ਖੁਸ਼ ਹੋ ਗਏ ਮਜ਼ਾਕ ਉਡਾ ਕੇ, ਜਿੱਦਣ ਨਾ ਰੱਬ ਨਾ ਕਰੇ, ਕਿਰਪਾ ਬਣਾ ਕੇ ਰੱਖੇ ਸਾਰਿਆਂ ਤੇ, ਜਿੱਦਣ ਫਿਰ ਆਪਣੇ ਪਰਿਵਾਰ ਦਾ ਮਜ਼ਾਕ ਉੜਿਆ, ਆਪਣਾ ਮਜ਼ਾਕ ਉੜਿਆ ਹਨ, ਤਾਂ ਫਿਰ ਖੁਸ਼ੀਆਂ ਧੂੰਆਂ ਬਣ ਕੇ ਉੱਡ ਜਾਂਦੀਆਂ। ਬੰਦਾ ਉਦਾਸ ਰਹਿੰਦਾ, ਫਿਰ ਸੋਚਦਾ ਕਿ ਹੁਣ ਦੁੱਖ ਦੀ ਘੜੀ ਦੇ ਵਿੱਚ ਮੇਰਾ ਕੋਈ ਸਾਥ ਦੇਣੇ ਵਾਲਾ ਆਵੇ, ਮੈਨੂੰ ਦਿਲਾਸਾ ਦੇਣੇ ਵਾਲਾ ਆਵੇ। ਜਦੋਂ ਆਪਾਂ ਰਿਸ਼ਤਾ ਬਣਾ ਕੇ ਹੀ ਨਹੀਂ ਰੱਖਾਂਗੇ, ਮਤਲਬ ਕੱਢ ਕੇ ਦੂਸਰਿਆਂ ਦਾ ਮਜ਼ਾਕ ਹੀ ਉਡਾਉਣਾ, ਤਾਂ ਫਿਰ ਆਪ ਵੀ ਤਾਂ ਮਜ਼ਾਕ ਦੇ ਪਾਤਰ ਇੱਕ ਨਾ ਇੱਕ ਦਿਨ ਬਣਨਾ ਹੀ ਆ ਮਹਾਂਪੁਰਸ਼।
ਕੱਟ ਦੇ। ਅਹ ਬਾਬਾ ਜੀ, ਜਿੱਦਾਂ ਅੱਜ ਕੱਲ੍ਹ ਕਈ ਅਹ, ਬਾਬੇ ਆ ਮੇਲੇ ਕਰਾਉਂਦੇ ਆ ਤੇ ਸੰਗਤਾਂ ਵੀ ਕਾਫੀ ਜੁੜੀਆਂ ਉਹਨਾਂ ਨਾਲ, ਪਰ ਕ- ਅਹ ਉਹਨਾਂ ਦੇ ਆਪਾਂ ਕਹਿ ਦਈਏ ਵੀ ਕੁਝ ਕੰਮ ਇਦਾਂ ਦੇ ਆ ਜਿਸ ਕਰਕੇ ਉਹ ਸੋਸ਼ਲ ਮੀਡੀਆ ਤੇ ਆਪ ਜਿਹੜੇ ਆ ਮਜ਼ਾਕ ਦਾ ਪਾਤਰ ਬਣਦੇ ਆ, ਉਹਨਾਂ ਬਾਰੇ ਤੁਸੀਂ ਤੁਸੀਂ ਕੀ ਕਹੋਗੇ?
ਜੀ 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 ਜੀ। ਦੇਖੋ ਮਹਾਂਪੁਰਸ਼ੋ, ਤੁਸੀਂ ਗੱਲ ਕੀਤੀ ਬਾਬਿਆਂ ਦੀ। ਇਹ ਬਾਬੇ ਨਹੀਂ ਹੈਗੇ ਜਿਹੜੇ ਇਦਾਂ ਦੇ ਕੰਮ ਕਰਦੇ ਆ। ਬਾਬਿਆਂ ਵਾਲੇ ਚੋਲੇ ਪਾ ਕੇ, ਬਾਬਿਆਂ ਵਰਗੀ ਰੰਗਤ ਚਾੜ ਕੇ ਫੇਰ ਆਪਣਾ ਉਹ ਕਾਰਨਾਮਾ ਜੋ ਉਹਨਾਂ ਦੇ ਮਨ ਦੇ ਮਨਸੂਬੇ ਆ ਨਾ, ਉਹ ਆਪਣੇ ਸ਼ੌਂਕ ਪੂਰੇ ਕਰ ਰਹੇ ਆ। ਤੇ ਸ਼ੌਂਕ ਪੂਰਾ ਕਰਨਾ ਮੰਨ ਲੈ ਜਾਣਗੇ ਜਿੱਦਾਂ ਕਹਿ ਲਓ, ਹਾਂ ਵੱਖਰੀ ਗੱਲ ਆ ਵੀ ਪਹਿਰਾਵਾ ਬਾਬਿਆਂ ਵਾਲਾ ਪਾ ਲਿਆ, ਬਦਨਾਮੀ ਬਾਬਿਆਂ ਦੀ ਹੋ ਰਹੀ ਆ। ਤੁਸੀਂ ਦੱਸੋ ਕਿ ਜਿਹੜਾ ਹੋਵੇ ਬਾਬਾ, ਜਿਹਨੂੰ ਲੋਕ ਬਾਬੇ ਦਾ ਦਰਜਾ ਕਹਿੰਦੇ ਹੋਣ, ਉਹ ਸੋਚ ਕੇ ਵੀ ਇਦਾਂ ਦਾ ਕੰਮ ਕਰ ਸਕਦਾ ਕਿ ਕਿਸੇ ਨੂੰ ਮਾੜਾ ਲੱਗੇ? ਉਹ ਸੋਚ ਕੇ ਕੋਈ ਇਦਾਂ ਦਾ ਕੰਮ ਕਰ ਸਕਦਾ ਜਿਹੜਾ ਦੁਨੀਆ ਨੇ ਕੀਤਾ ਹੀ ਨਾ ਹੋਵੇ ਕਦੀ ਵੀ? ਖਾਲੀ ਬਦਨਾਮੀ ਸਾਧੂ ਸੰਤਾਂ ਦੀ ਹੋ ਰਹੀ ਆ। ਤੇ ਇਹ ਜਿਹੜੇ ਬਾਬੇ ਆ, ਆਹ ਸੁਣ ਲਓ ਪ੍ਰਸ਼ਨ ਜੀ, ਹੁਣ ਹੋ ਰਹੇ ਆ ਨਾ, ਹੱਥ ਜੋੜ ਕੇ ਮੇਰੀ ਵੀ ਬੇਨਤੀ ਆ, ਜੇ ਕਿਤੇ ਮੇਰੇ ਤੋਂ ਵੀ ਗੁਨਾਹ ਹੋਇਆ ਤਾਂ ਮੈਨੂੰ ਵੀ ਮਾਫੀ। ਕੁਛ ਨਾ ਕੁਛ ਵਿਚਾਰ ਤੁਸੀਂ ਵੀ ਕਰੋ।
ਕਿਉਂਕਿ ਉਹ ਸਮਾਂ ਦੂਰ ਨਹੀਂ। ਪਹਿਲਾਂ ਤਾਂ ਬਾਬੇ ਅੰਤਰ ਧਿਆਨ ਹੋ ਕੇ ਇਹ ਦੱਸ ਦਿੰਦੇ ਸੀ ਕਿ ਸਾਡੇ ਕੋਲ ਆਉਣੇ ਵਾਲਾ ਕਿਸ ਕੰਮ ਲਈ ਆਇਆ, ਕਿਹੜਾ ਉਹਦਾ ਮਨ ਦਾ ਮਨਸੂਬਾ। ਸੁਣਨੇ ਦੇ ਵਿੱਚ ਆਇਆ ਕਿ ਸਾਧੂ ਸੰਤ ਆਉਣੇ ਤੋਂ ਪਹਿਲਾਂ ਹੀ ਬੋਲ ਦਿੰਦੇ ਸੀ ਕਿ ਸਾਡੇ ਕੋਲ ਫਲਾਨੇ ਬੰਦੇ ਨੇ ਆਉਣਾ, ਉਹਦਾ ਆਹ ਕੰਮ ਆ। ਹੁਣ ਤਾਂ ਪਬਲਿਕ ਨੂੰ ਅੱਖਾਂ ਮੀਟਣੇ ਦੀ ਵੀ ਜ਼ਰੂਰਤ ਨਹੀਂ, ਖੋਲ ਕੇ ਅੱਖਾਂ ਦਸ ਮਿੰਟ ਬਸ ਪੰਜ ਮਿੰਟ ਬਾਬਿਆਂ ਦਾ ਸੰਗ ਕਰਦੇ ਆ ਤੇ ਬਸ ਫਟਾਫਟ ਫੇਰ ਜਾ ਕੇ ਬੋਲਦੇ ਆ ਕਿ ਮੈਂ ਬਾਬਿਆਂ ਕੋਲ ਇੱਦਾਂ ਦੇਖਿਆ, ਉੱਥੇ ਆਹ ਪਖੰਡ ਚੱਲਦਾ ਸੀ, ਉੱਥੇ ਆਹ ਪਖੰਡ ਚੱਲਦਾ ਸੀ, ਉੱਥੇ ਆਹ ਪਖੰਡ ਚੱਲਦਾ ਸੀ। ਫਿਰ YouTube ਦੇ ਉੱਤੇ ਵੀਡੀਓ ਪੈਂਦੀਆਂ, ਕਲਾਕਾਰ ਵੀ ਬੋਲ ਬੋਲ ਕੇ ਆ ਦੇਖੇ ਨਹੀਂ ਕਿੰਨੇ ਕਲਾਕਾਰ ਬੋਲ ਬੋਲ ਕੇ ਕਿੰਨੀ ਦਫਾ ਪੱਟਦੇ ਸਾਧੂ ਸੰਤਾਂ ਦੀ। ਉਹ ਹੱਥ ਜੋੜ ਕੇ ਬੇਨਤੀ ਆ ਭਰਾਵਾ ਦਿਆ, ਜੇ ਤੁਸੀਂ ਚੋਲਾ ਪਾਇਆ ਹਨਾ, ਜੇ ਤੁਸੀਂ ਕੋਈ ਮਾਲਾ ਪਾਈ ਆ, ਜੇ ਤੁਹਾਨੂੰ ਰੱਬ ਨੇ ਕਿਤੇ ਬਿਠਾ ਲਿਆ, ਉਸ ਜਗ੍ਹਾ ਦੀ ਮਰਿਆਦਾ ਕੀ ਆ, ਉਸ ਧਰਮ ਦੀ ਮਰਿਆਦਾ ਕੀ ਆ, ਤੁਸੀਂ ਦੁਨੀਆ ਨੂੰ ਸੇਧਾਂ ਕਿੱਥਾਂ ਦੇਣੀਆਂ ਹਨ? ਕੋਈ ਚੰਗਾ ਯਤਨ ਕਰੋ, ਇੱਦਾਂ ਦਾ ਕਮ ਸੇ ਕਮ ਕੋਈ ਆਪ ਕੰਮ ਨਾ ਕਰੋ ਜਿਹਦੇ ਨਾਲ ਸਿਆਣਿਆਂ ਦੀ ਬੇਇੱਜ਼ਤੀ ਹੋਵੇ, ਆਪਣੇ ਮਾਤਾ ਪਿਤਾ ਦੀ ਬੇਇੱਜ਼ਤੀ ਹੋਵੇ, ਸੰਸਾਰ ਨੂੰ ਮਾੜਾ ਲੱਗੇ। ਕਿਉਂਕਿ ਫੇਰ ਨਹੀਂ ਤਾਂ ਆਪਾਂ ਜਾਣਦੇ ਹਾਂ ਕਿ ਚਾਹੇ ਜਿੱਡਾ ਮਰਜ਼ੀ ਕੋਈ ਬਲੀ ਹੋਵੇ ਹਨਾ, ਜਿੱਦਣ ਪਬਲਿਕ ਪੁੱਠੀ ਪੈ ਗਈ ਕਿਸੇ ਦੇ ਉੱਤੇ ਤਾਂ ਫਿਰ ਪੁੱਛਣਾ ਕਿਸੇ ਨੇ ਨਹੀਂ, ਹਾਲ ਉਹ ਹੋਣਾ ਤੇ ਆਪਾਂ ਕਰਨੀ ਤਰਾਹੀ ਤਰਾਹੀ, ਆਪਣੇ ਤੇ ਕਿਸੇ ਨੇ ਦਇਆ ਨਹੀਂ ਕਰਨੀ। ਇਸ ਕਰਕੇ ਉੱਦਾਂ ਦਾ ਮਾਹੌਲ ਨਾ ਬਣੇ। ਸਾਰੇ ਸਾਧੂ ਸੰਤ ਬਹੁਤ ਸੂਝਵਾਨ ਆ, ਜਿੰਨੇ ਵੀ ਬਾਬੇ ਆ ਸਾਰੇ ਸੂਝਵਾਨ ਆ। ਸਮਾਂ ਆਉਣੇ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਸੋਧ ਲਓ। ਤੇ ਪਬਲਿਕ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਤੁਸੀਂ ਕਿਸੇ ਨੂੰ ਇੱਦਾਂ ਦਾ ਦੇਖਦੇ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿਹਦੇ ਕੋਲ ਵੀ ਤੁਸੀਂ ਜਾਂਦੇ ਆ, ਪਬਲਿਕ ਨੂੰ, ਸੰਗਤ ਨੂੰ ਵੀ ਚਾਹੀਦਾ ਕਿ ਜਰਾ ਸੋਚ ਵਿਚਾਰ ਤਾਂ ਲਿਆ ਕਰੋ। ਪੰਦਰਾਂ ਪੰਦਰਾਂ ਸਾਲਾਂ ਦੇ ਮੁੰਡਿਆਂ ਦੇ, ਵੀਹਾਂ ਵੀਹਾਂ ਸਾਲਾਂ ਦੇ ਮੁੰਡਿਆਂ ਦੇ, ਪੱਚੀਆਂ ਪੱਚੀਆਂ ਸਾਲਾਂ ਦੇ ਮੁੰਡਿਆਂ ਦੇ ਉਹ ਸੱਤਰ ਸੱਤਰ ਸਾਲਾਂ ਦੇ ਬਜ਼ੁਰਗ ਪੈਰੀਂ ਡਿੱਗਦੇ, ਮਾਤਾ ਪੈਰੀਂ ਡਿੱਗਦੀਆਂ। ਦੱਸੋ, ਹੋਵੇ ਸਾਧੂ ਸੰਤ ਆਪਣੇ ਮਾਤਾ ਪਿਤਾ ਦੀ ਉਮਰ ਤੋਂ ਜਿਹੜਾ ਉਹਦੇ ਤੋਂ ਵੀ ਵੱਡਾ, ਉਹਦੇ ਤੋਂ ਪੈਰੀਂ ਹੱਥ ਲਵਾ ਕੇ ਤਾਂ ਜੇ ਉਹ ਫੇਰ ਵੀ ਆਖੇਗਾ ਕਿ ਮੈਂ ਕੋਈ ਬਾਬਾ ਹਾਂ ਨਾ, ਇਹ ਤਾਂ ਬੇਅਕਲੀ ਦਾ ਸੌਦਾ। ਬਾਬਿਆਂ ਨੂੰ ਤਾਂ ਆਪ ਸਾਰੀ ਸੰਗਤ ਨੂੰ ਸੇਵਾਦਾਰੀ ਨਿਭਾਉਣੀ ਪੈਂਦੀ ਹੈ, ਹੱਥ ਜੋੜ ਕੇ ਆਪਣਾ ਜੀਵਨ ਕੱਢਣਾ ਪੈਂਦਾ, ਨੀਵੀਂ ਪਾ ਕੇ ਚੱਲਣਾ ਪੈਂਦਾ, ਸੋਧ ਕੇ ਬੋਲਣਾ ਪੈਂਦਾ ਕਿ ਕਿਸੇ ਨੂੰ ਕੋਈ ਮਾੜਾ ਨਾ ਲੱਗ ਜਾਵੇ। ਕਿਉਂਕਿ ਜਦੋਂ ਕੋਈ ਸਿਆਣਾ ਬੰਦਾ ਕੰਮ ਕਰਦਾ ਹੈ ਨਾ ਗਲਤ, ਤੇ ਫਿਰ ਤੁਸੀਂ ਦੱਸੋ ਕਿ ਅਗਰ ਤਾਂ ਕੋਈ ਨਿਆਣਾ ਗਲਤੀ ਕਰੇਗਾ ਤਾਂ ਸਿਆਣੇ ਬੰਦੇ ਚਾਰ ਜਣੇ ਖੜੇ ਹੋ ਕੇ ਕਹਿ ਦੇਣ ਚਲੋ ਜੀ ਕੋਈ ਨਹੀਂ, ਅਸੀਂ ਹੱਥ ਜੋੜ ਦਿੱਤੇ, ਇਹਨੂੰ ਛੱਡ ਦਿਓ, ਇਹ ਬੱਚਾ ਆ, ਤਾਂ ਸੰਸਾਰ ਨੇ ਮਾਫ ਵੀ ਕਰ ਦੇਣਾ। ਐਦਾਂ ਦੀ ਮਰਿਆਦਾ ਅੱਜ ਤੱਕ ਬਣੀ ਨਹੀਂ ਕਿ ਬੁੜਾ ਕੋਈ ਗਲਤੀ ਕਰੇ ਤਾਂ ਨਿਆਣੇ ਹੱਥ ਜੋੜ ਕੇ ਕਹਿਣ ਕਿ ਚਲੋ ਜੀ ਸਾਡੇ ਬੁੜੇ ਤੋਂ ਗਲਤੀ ਹੋ ਗਈ, ਇਹਨੂੰ ਮਾਫ ਕਰ ਦਿਓ। ਫੇਰ ਬੁੜੇ ਨੂੰ ਕਿਸੇ ਨੇ ਮਾਫ ਨਹੀਂ ਕਰਨਾ, ਫੇਰ ਤਾਂ ਪਬਲਿਕ ਤੋਂ ਜੋ ਹੋਇਆ ਉਹ ਕਰਨਾ। ਇਸ ਕਰਕੇ ਸਿਆਣੇ ਹੋ ਤੁਸੀਂ, ਤੁਸੀਂ ਸਿਆਣੇ ਹੋ ਕੇ ਕੋਈ ਇੱਦਾਂ ਦਾ ਕੰਮ ਨਾ ਕਰੋ ਜਿਹੜੀ ਦੁਨੀਆ ਦੇ ਵਿੱਚ ਬਦਨਾਮੀ ਹੋਵੇ। ਨਮਸਕਾਰ ਜੀ।
ਬਾਬਾ ਜੀ, ਤਾਂ ਬਹੁਤ ਬਾਬੇ ਕਾਲੇ ਇਲਮਾਂ ਕਰਕੇ ਅਹ, ਮਸ਼ਹੂਰ ਹੋਏ ਆ, ਤੇ ਇਦਾਂ ਦੇ ਬਾਬੇ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਜੀ।
ਦੇਖੋ, ਮਸ਼ਹੂਰ ਹੋ ਗਏ ਬਾਬੇ ਕਾਲਾ ਇਲਮਾਂ ਕਰਕੇ। ਕਾਲੇ ਇਲਮਾਂ ਕਰਕੇ ਜਿਹੜੇ ਮਸ਼ਹੂਰ ਹੋ ਗਏ, ਉਹ ਤਾਂ ਮੰਨ ਲਿਆ ਕਿ ਚਲੋ ਪਰਮਾਤਮਾ ਉਹਨਾਂ ਤੇ ਕਿਰਪਾ ਹੀ ਕਰੇ। ਲੇਕਿਨ ਮਸ਼ਹੂਰੀ ਜਿਹੜੀ ਆ ਨਾ, ਕਿਸੇ ਵੀ ਚੀਜ਼ ਦੀ ਵਡਿਆਈ, ਉਹ ਤਾਂ ਪਰਮਾਤਮਾ ਹੀ ਕਰਾ ਸਕਦਾ। ਪਰਮਾਤਮਾ ਦੇ ਨਾਂ ਤੋਂ ਬਿਨਾਂ ਕਿਸੇ ਨੂੰ ਯਸ਼ ਨਹੀਂ ਮਿਲ ਸਕਦਾ। ਜੇ ਤਾਂ ਪਰਮਾਤਮਾ ਦੀ ਕਿਰਪਾ ਕਰਕੇ ਕੋਈ ਮਸ਼ਹੂਰ ਹੋਇਆ, ਚਾਹੇ ਉਹ ਆਮ ਵਿਅਕਤੀ ਆ, ਚਾਹੇ ਉਹ ਕੋਈ ਖਾਸ ਆ, ਚਾਹੇ ਸਾਧੂ ਮਹਾਤਮਾ ਆ, ਜੇ ਤਾਂ ਪਰਮਾਤਮਾ ਦੀ ਕਿਰਪਾ ਨਾਲ, ਗੁਰੂ ਦੀ ਕਿਰਪਾ ਨਾਲ ਨਾਮ ਜਪ ਕੇ ਮਸ਼ਹੂਰ ਹੋਇਆ, ਫਿਰ ਤਾਂ ਕਿਰਪਾ ਵੀ ਬਣੀ ਰਹੇਗੀ, ਮਸ਼ਹੂਰੀ ਵੀ ਟਿਕੀ ਰਹੇਗੀ। ਪਰ ਜੇ ਕਿਸੇ ਇਲਮ ਦਾ ਸਹਾਰਾ ਲੈ ਕੇ, ਕਿਸੇ ਇਲਮ ਦਾ ਸਹਾਰਾ ਲੈ ਕੇ, ਇਲਮ ਤਾਂ ਇੱਕ ਆ ਦੁਨਿਆਵੀ ਪੜ੍ਹਾਈ ਵੀ, ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਾਈ ਹੋ ਰਹੀ ਆ ਨਾ, ਸਾਇੰਸ ਦੀ ਪੜ੍ਹਾਈ ਹੋ ਪੜ੍ਹਾਈ ਹੋ ਰਹੀ ਆ, ਬਾਕੀ ਦੀਆਂ ਪੜ੍ਹਾਈਆਂ ਹੋ ਰਹੀਆਂ, ਕੋਰਸ ਹੋ ਰਹੇ, ਇਹ ਵੀ ਤਾਂ ਇੱਕ ਇਲਮ ਆ। ਤਾਂ ਜੇ ਇਹ ਵੀ ਪੜ੍ਹਾਈ ਕਰਕੇ ਕਿਸੇ ਕਾਲਜ ਦੇ ਵਿੱਚੋਂ, ਸਕੂਲ ਦੇ ਵਿੱਚੋਂ ਜਿਹੜਾ ਨੇ ਇਹ ਇਲਮ ਨਾਲ ਮੰਨ ਲੈ ਜਾਂ ਕਿ ਕੋਈ ਤਰੱਕੀ ਕੀਤੀ ਆ, ਕੋਈ ਮਸ਼ਹੂਰੀ ਹੋਈ ਆ, ਇਹ ਵੀ ਬੁਨਿਆਦ ਵਾਲੀ ਮਸ਼ਹੂਰੀ ਹੁੰਦੀ ਆ। ਤੇ ਜੇ ਤੁਸੀਂ ਕਹੋ ਕਿਸੇ ਇਲਮ ਦੇ ਕਰਕੇ ਕੋਈ ਮਸ਼ਹੂਰੀ ਹੁੰਦੀ ਆ ਨਾ, ਕੋਈ ਵੀ ਇਲਮ ਹੋਵੇ, ਜੇ ਤਾਂ ਇਲਮ ਹੋਵੇ ਜਿਹਦੇ ਕੋਲ ਹੈ, ਜੇ ਉਹਦੀ ਮਸ਼ਹੂਰੀ ਆ, ਤਾਂ ਫਿਰ ਤਾਂ ਉਹ ਤਾਂ ਇਲਮ ਦੀ ਮਸ਼ਹੂਰੀ ਆ ਨਾ। ਇਹਦਾ ਮਤਲਬ ਉਹਦੇ ਕੋਲ ਕਿਸੇ ਚੀਜ਼ ਦਾ ਗਿਆਨ ਹੈ। ਤਾਂ ਜਿੱਥੇ ਗਿਆਨ ਹੈ ਉੱਥੇ ਵਾਧਾ ਵੀ ਹੋਣਾ, ਉੱਥੇ ਬੰਦੇ ਨੇ ਮਸ਼ਹੂਰ ਵੀ ਹੋਣਾ। ਪਰ ਜ਼ਿਆਦੇ ਕਰਕੇ ਮਹਾਂਪੁਰਸ਼ੋ ਇਲਮ ਦੀ ਜਿਹੜੇ ਦੀ ਤੁਸੀਂ ਗੱਲ ਕਰਦੇ ਹੋ ਨਾ ਕਿ ਕਾਲਾ ਇਲਮ, ਚਿੱਟਾ ਇਲਮ, ਫਲਾਨਾ ਇਲਮ, ਜੇ ਇਲਮ, ਉਹ ਇਲਮ, ਜ਼ਿਆਦਾ ਕਰਕੇ ਪਰਮਾਤਮਾ ਜੇ ਗੱਲ ਕਰੇ ਮਾਫੀ ਦਵੇ, ਇਹ ਇਲਮ ਦਾ ਗਿਆਨ ਕਿਸੇ ਨੂੰ ਘੱਟ ਹੁੰਦਾ ਜਿਹੜੇ ਇਲਮਾਂ ਦੀ ਤੁਸੀਂ ਗੱਲ ਕਰਦੇ ਆ। ਜਿਹੜਾ ਤੁਸੀਂ ਸੁਣਦੇ ਆ ਨਾ ਕਿ ਸ਼ਾਇਦ ਤੁਸੀਂ ਜਾਣਦੇ ਹੋਵੋਗੇ ਕਿ ਜਿੰਨੇ ਕੁ ਹੁਣ ਸਾਧੂ ਸੰਤ ਬਾਬੇ ਤੁਰੇ ਫਿਰਦੇ ਆ, ਸਾਰਿਆਂ ਨੂੰ ਕਿਸੇ ਨਾ ਕਿਸੇ ਇਲਮ ਦਾ ਗਿਆਨ ਹੋਵੇ, ਜਿਹੜੇ ਰੂਹਾਨੀਅਤ ਦੇ ਇਲਮ ਆ। ਕਹਿਣੀ ਵਾਲੀ ਗੱਲ ਸੌਖੀ ਆ, ਲੇਕਿਨ ਛੋਟਾ ਮੂੰਹ ਗੱਲ ਬਹੁਤ ਵੱਡੀ ਆ। ਨੱਬੇ ਪਰਸੈਂਟ 'ਚ ਨੜਿਨਵੇਂ ਪਰਸੈਂਟ 'ਚ ਕਿਸੇ ਕੋ ਇਲਮ ਦੀ ਪ੍ਰਾਪਤੀ ਹੋਣੀ ਬਹੁਤ ਮੁਸ਼ਕਲ ਆ। ਐਵੇਂ ਹੀ ਸਮਝ ਲੈਣਾ ਕਿ ਫਲਾਨਾ ਫਲਾਨਾ ਇਲਮ ਕਰ ਰਿਹਾ, ਫਲਾਨਾ ਫਲਾਨਾ ਇਲਮ ਕਰ ਰਿਹਾ, ਇਹ ਤਾਂ ਐਵੇਂ ਸੋਚ ਆ। ਸੋਚੋ ਜੇ ਕਿਸੇ ਨੇ ਕੋਈ ਇਲਮ ਪ੍ਰਾਪਤ ਕੀਤਾ, ਇੱਕ ਜਾਂ ਦੋ ਦਿਨਾਂ ਦੇ ਵਿੱਚ ਨਹੀਂ ਹੁੰਦਾ, ਜੀਵਨ ਲੱਗ ਜਾਂਦਾ, ਜੀਵਨ ਦਾ ਚੌਥਾ ਤੀਆ ਹਿੱਸਾ ਲੱਗ ਜਾਂਦਾ ਕਿਸੇ ਇਲਮ ਦੀ ਪ੍ਰਾਪਤੀ ਕਰਨੇ ਨੂੰ। ਜਿਹਨੇ ਏਡੀ ਵੱਡੀ ਕੁਰਬਾਨ ਕਰਕੇ ਦਸ ਸਾਲ ਖਰਾਬ ਕਰਕੇ, ਪੰਦਰਾਂ ਸਾਲ ਖਰਾਬ ਕਰਕੇ ਕਿਤੇ ਇੱਕ ਅੱਧਾ ਇਲਮ ਨੂੰ ਸਿੱਧ ਕਰ ਲਿਆ, ਤਾਂ ਉਹ ਇੱਦਾਂ ਲੋਕਾਂ ਕੋਲ ਵੇਚਦਾ ਥੋੜ੍ਹੀ ਫਿਰੇਗਾ ਇਲਮ। ਉਹ ਤਾਂ ਚੁੱਪ ਕਰਕੇ ਅਗਲੀ ਕਮਾਈ ਕਰੇਗਾ, ਅੱਗੇ ਕਿਤੇ ਹੋਰ ਖੋਜ ਕਰੇਗਾ। ਤਾਂ ਜਿੱਥੇ ਪਬਲਿਕ ਲੱਜਦੀ ਫਿਰਦੀ ਹੈ ਕਿ ਸਾਨੂੰ ਕੋਈ ਇਲਮ ਵਾਲਾ ਟੱਕਰ ਗਿਆ, ਇਲਮ ਵਾਲਾ ਟੱਕਰ ਗਿਆ, ਇਹ ਤਾਂ ਐਵੇਂ ਫੋਕੀ ਸ਼ੋਹਰਤ ਆ। ਜ਼ਿਆਦਾ ਕਰਕੇ ਐਵੇਂ ਲੋਕੀ ਆਪਣਾ ਕੰਮ ਚਲਾ ਰਹੇ ਆ। ਸੱਚ ਕਰਕੇ ਮੰਨੋ, ਇਲਮ ਦਾ ਨਾਂ ਹੀ ਚੱਲਦਾ, ਪਰ ਇਲਮ ਹੁਣ ਲੋਕਾਂ ਦੇ ਕੋਲ ਹੈ ਨਹੀਂ। ਅਬ ਗਿਆਨ ਫੈਲ ਗਿਆ।
ਅਬ ਗਿਆਨ ਦੇ ਜ਼ਰੀਏ ਰੋਟੀ ਚੱਲ ਰਹੀ ਆ। ਅਬ ਗਿਆਨ ਫੈਲਾ ਕੇ ਲੋਕਾਂ ਨੂੰ ਲੋਕ ਭਰਮਾਂ 'ਚ ਪਾ ਰਹੇ ਆ। ਅਬ ਗਿਆਨ ਫੈਲਾ ਕੇ ਆਪਣਾ ਵਾਧਾ ਕਰ ਰਹੇ ਆ, ਲੋਕਾਂ ਨੂੰ ਆਪਣੇ ਪਿੱਛੇ ਲਾ ਰਹੇ ਆ। ਬਾਕੀ ਰਹੀ ਇਲਮ ਦੀ ਗੱਲ, ਜੇ ਤੁਸੀਂ ਕਿਸੇ ਇਲਾਕੇ 'ਚ ਜਾਣਦੇ ਹੋ, ਖੋਜ ਕਰਕੇ ਦੇਖਿਓ ਕਿ ਕਿਹਦੇ ਕੋਲ ਕਾਲਾ ਇਲਮ ਆ, ਕਿਹਦੇ ਕੋਲ ਕੋਈ ਹੋਰ ਇਲਮ ਆ, ਤਾਂ ਫਿਰ ਦਾਸ ਬੈਠਾ ਹਨ, ਮੈਨੂੰ ਨਾਲ ਲੈ ਕੇ ਜਾਇਓ। ਫੇਰ ਦਾਸ ਦੇ ਅੱਡੇ ਸਾਹਮਣੇ ਹੋਰ ਵੀ ਸਾਧੂ ਸੰਤਾਂ ਨੂੰ ਮੈਂ ਨਾਲ ਲੈ ਕੇ ਜਾਊਂਗਾ ਜਿਹੜੇ ਕਿਸੇ ਚੀਜ਼ ਦਾ ਗਿਆਨ ਰੱਖਦੇ ਆ। ਦਾਸ ਬੇਨਤੀ ਕਰਕੇ ਲੈ ਆਏਗਾ ਉਹਨਾਂ ਨੂੰ, ਖਾਸ ਸ਼ਖਸੀਅਤਾਂ ਨੂੰ। ਫੇਰ ਦੇਖਿਓ ਕਿ ਇਲਮ ਹੈ ਜਾਂ ਨਹੀਂ। ਐਵੇਂ ਇਲਮ ਕਰਕੇ ਕਿਸੇ ਦੇ ਮਗਰ ਲੱਗ ਜਾਣਾ ਧੋਖਾ ਹੁੰਦਾ ਤੁਹਾਡੇ ਪਰਿਵਾਰ ਨਾਲ, ਧੋਖਾ ਹੁੰਦਾ ਤੁਹਾਡੇ ਨਾਲ, ਤੇ ਧੋਖਾ ਖਾ ਕੇ ਫੇਰ ਤੁਸੀਂ ਪਿੱਟਦੇ ਫਿਰਦੇ ਹੋ। ਫੇਰ ਤੁਸੀਂ ਕਹਿੰਦੇ ਕਿ ਬਾਬੇ ਦੇ ਪੱਲੇ ਹੀ ਕੱਖ ਨਹੀਂ ਸੀ। ਉਹ ਪਹਿਲੇ ਹੀ ਸਮਝ ਲਿਆ ਕਰੋ ਹਨ ਕਿ ਜਿਹੜੇ ਇਲਮਾਂ ਦਾ ਨਾਂ ਲੈ ਕੇ ਚੱਕਰ ਚਲਾਉਂਦੇ, ਇਲਮ ਅਗਰ ਪ੍ਰਾਪਤ ਕਰਨਾ ਤੇ ਖਰੀ ਵਿੱਦਿਆ ਦਾ ਕਰੋ, ਸਕੂਲ ਕਾਲਜ ਦੇ ਵਿੱਚ ਪੜ੍ਹਾਈ ਕਰੋ, ਕਿਸੇ ਕਾਰੋਬਾਰ ਦੀ ਪੜ੍ਹਾਈ ਕਰੋ, ਕੋਈ ਕੰਮ ਸਿੱਖੋ। ਸਾਰੀ ਦੁਨੀਆ ਇਲਮ ਨਾਲ ਚੱਲ ਰਹੀ ਆ, ਪਰ ਆ ਕਾਲਾ ਇਲਮ ਇਹ ਤਾਂ ਸਿਰਫ ਨਾਂ ਦਾ ਹੀ ਆ। ਤੁਸੀਂ ਦੱਸੋ, ਜਿਹੜਾ ਪਹਿਲਾਂ ਹੀ ਕਾਲਾ, ਉਹਨੇ ਬਾਅਦ ਦੇ ਵਿੱਚ ਕਿਸੇ ਨੂੰ ਕੀ ਚਿੱਟਾ ਕਰ ਦੇਣਾ?
ਬਾਬੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਹੜਾ ਅੱਜ ਕੱਲ੍ਹ ਵੀ ਕੀਤਾ ਕਰਾਇਆ ਕਹਿੰਦੇ ਜਾਂ ਜਾਦੂ ਟੂਣੇ ਮਗਰ ਲੱਗਦੇ ਆ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ ਦੇਖੋ, ਜੇ ਕਿਸੇ ਨੂੰ ਕੀਤਾ ਕਰਾਇਆ ਹੈਗਾ, ਇਹ ਨਹੀਂ ਆਪਾਂ ਕਹਿ ਸਕਦੇ ਕਿ ਕੁਝ ਹੁੰਦਾ ਨਹੀਂ। ਜਿਸ ਚੀਜ਼ ਦਾ ਨਾਂ ਹੈ ਉਹ ਦੁਨੀਆ ਦੇ ਵਿੱਚ ਕਿਤੇ ਨਾ ਕਿਤੇ ਹੁੰਦੀ ਆ। ਵੱਖਰੀ ਗੱਲ ਹੈ ਕਿ ਸਾਰਿਆਂ ਦਾ ਸਾਹਮਣਾ ਉਹਦੇ ਨਾਲ ਨਹੀਂ ਹੁੰਦਾ। ਜੇ ਬੁਖਾਰ ਵੀ ਆ ਨਾ, ਤੇ ਸਾਰੇ ਪਰਿਵਾਰ ਨੂੰ ਇੱਕ ਵਾਰੀ ਥੋੜੀ ਚੜ ਜਾਂਦਾ। ਸਾਲ ਦੇ ਬਾਅਦ ਕਦੀ ਨਾ ਕਦੀ ਬੰਦਾ ਬਿਮਾਰ ਹੋ ਜਾਂਦਾ, ਦਵਾ ਦਾਰੂ ਲੈ ਕੇ ਠੀਕ ਵੀ ਹੋ ਜਾਂਦਾ, ਫਿਰ ਦੂਸਰਾ ਘਰ ਪਰਿਵਾਰ ਦਾ ਮੈਂਬਰ ਹੋ ਜਾਂਦਾ। ਇਸ ਕਰਕੇ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੀ ਚੀਜ਼ ਦਾ ਨਾਂ ਆ, ਚਾਹੇ ਉਹ ਕਿਸੇ ਵੀ ਸਮੇਂ ਦੇ ਵਿੱਚ ਹੋਵੇ, ਉਹ ਕਿਤੇ ਨਾ ਕਿਤੇ ਹੁੰਦੀ ਜ਼ਰੂਰ ਆ। ਬੀਜਨਾਸ ਕਿਸੇ ਚੀਜ਼ ਦਾ ਨਹੀਂ। ਬਾਹਰਲੀਆਂ ਕਸਰਾਂ ਵੀ ਹੁੰਦੀਆਂ, ਦੁੱਖ ਤਕਲੀਫਾਂ ਵੀ ਹੁੰਦੀਆਂ, ਮੁਸ਼ਕਲਾਂ ਵੀ ਹੁੰਦੀਆਂ, ਲੇਕਿਨ ਸਾਰੀਆਂ ਦੁੱਖ ਤਕਲੀਫਾਂ ਦਾ ਹੱਲ ਜੇ ਤੁਸੀਂ ਕਿਤੇ ਕਰ ਸਕਦੇ ਹੋ ਤੇ ਪ੍ਰਮਾਤਮਾ ਨਾਲ ਜੁੜ ਕੇ, ਪਰਮਾਤਮਾ ਦਾ ਨਾਮ ਸਿਮਰਨ ਕਰਕੇ, ਨੇਕ ਕਮਾਈ ਕਰਕੇ, ਲੋਕਾਂ ਦਾ ਭਲਾ ਕਰਕੇ, ਚੰਗਾ ਧਿਆਨ ਕਰਕੇ। ਜਦੋਂ ਤੁਸੀਂ ਆਪ ਮੁਸੀਬਤ 'ਚ ਫਸੇ ਹੋ ਤੇ ਮੁਸੀਬਤ ਦੇ ਵਿੱਚ ਫਸ ਕੇ ਬਸ ਉਸ ਪਰਮਾਤਮਾ ਦਾ ਓਟ ਆਸਰਾ ਲੈ ਲਓ, ਜਿਹਨੂੰ ਤੁਸੀਂ ਮੰਨਦੇ ਹੋ ਉਹਦਾ ਓਟ ਆਸਰਾ ਲੈ ਲਓ। ਲੇਕਿਨ ਕਿਸੇ ਵੀ ਕੀਤੇ ਕਰਾਏ ਦਾ ਇਲਾਜ ਜਦੋਂ ਤੁਸੀਂ ਕਿਸੇ ਨੂੰ ਦੁਖੀ ਕਰਕੇ ਸੋਚੋਗੇ ਕਿ ਇਹਨੂੰ ਦੁਖੀ ਕਰਕੇ ਮੈਂ ਸੌਖਾ ਹੋ ਜਾਵਾਂਗਾ, ਉਹ ਤਾਂ ਹੋਰ ਬਰਬਾਦੀ ਵੱਲ ਨੂੰ ਤੁਸੀਂ ਤੁਰ ਪਏ। ਆਪਾਂ ਪਹਿਲਾਂ ਭਟਕੇ ਆ ਰਸਤੇ ਤੋਂ, ਆਪਾਂ ਟੁੱਟੇ ਆ ਪਰਮਾਤਮਾ ਦੇ ਨਾਂ ਤੋਂ, ਤਾਂ ਹੀ ਤਾਂ ਆਪਾਂ ਦੁੱਖਾਂ ਤਕਲੀਫਾਂ ਦੇ ਵਿੱਚ ਫਸੇ ਆ। ਆਪਾਂ ਪਰਮਾਤਮਾ ਨਾਲੋਂ ਖੁੰਝ ਕੇ, ਪਰਮਾਤਮਾ ਨਾਲੋਂ ਟੁੱਟ ਕੇ ਤਾਂ ਹੀ ਭੂਤ ਚੜੇਲਾਂ ਆਪਾਂ ਨੂੰ ਸਤਾ ਰਹੀਆਂ। ਜਦੋਂ ਤੁਸੀਂ ਪਰਮਾਤਮਾ ਦਾ ਨਾਮ ਸਿਮਰੂਣਗੇ, ਭੂਤ ਚੜੇਲਾਂ ਤਾਂ ਤੁਹਾਡੇ ਤੋਂ ਪਰੇ ਪਰੇ ਨੱਠਣਗੀਆਂ।
ਤੁਸੀਂ ਆਪਣੀਆਂ ਭੂਤ ਚੜੇਲਾਂ ਤੋਂ ਨਾ ਡਰਿਓ, ਤੁਸੀਂ ਸਿਰਫ ਪ੍ਰਮਾਤਮਾ ਨਾਲ ਜੁੜੋ, ਜਿਹਨੂੰ ਮੰਨਦੇ ਆ ਗੁਰੂ ਦੇ ਗਿਆਨ ਤੇ ਤੁਰੋ, ਨੇਕ ਰਸਤਾ ਅਪਣਾਓ, ਫਿਰ ਭੂਤ ਚੜੇਲਾਂ ਤੁਹਾਡਾ ਕੁਝ ਨਹੀਂ ਵਿਗਾੜ ਸਕਦੀਆਂ। ਤੁਸੀਂ ਜਦੋਂ ਇਲਾਜ ਹੀ ਪੁੱਠਾ ਕਰਾਉਂਦੇ ਆ ਕਿ ਤੁਸੀਂ ਸੋਚਦੇ ਆ ਕਿ ਭੂਤ ਚੜੇਲਾਂ ਸਾਨੂੰ ਪਰੇਸ਼ਾਨ ਕਰ ਰਹੀਆਂ, ਭੂਤ ਚੜੇਲ ਕਿਹੜੀ? ਜਦੋਂ ਆਪਣੇ ਕੋਲ ਕੋਈ ਮਾੜਾ ਕਰਮ ਹੁੰਦਾ, ਜਦੋਂ ਆਪਾਂ ਕਿਸੇ ਦੀ ਆਤਮਾ ਨੂੰ ਪਰੇਸ਼ਾਨ ਕਰਦੇ, ਜਦੋਂ ਆਪਾਂ ਕਿਸੇ ਨੂੰ ਪਰੇਸ਼ਾਨੀ ਦੇ ਵਿੱਚ ਫਸਾਉਂਦੇ ਤੇ ਪਰੇਸ਼ਾਨੀ ਫਿਰ ਆਪਾਂ ਨੂੰ ਵੀ ਘੇਰ ਲੈਂਦੀ ਆ, ਤੇ ਇਲਾਜ ਫਿਰ ਆਪਾਂ ਦੂਸਰੇ ਤੋਂ ਲੱਝਦੇ ਹਾਂ, ਤੇ ਇਲਾਜ ਵੀ ਆਪਾਂ ਉਹਦੇ ਕੋਲੋਂ ਲੱਝਦੇ ਜਿਹੜਾ ਪਹਿਲਾਂ ਹੀ ਹਾਂ ਲਾ ਇਲਾਜ ਬੈਠਾ, ਇਲਾਜ ਉਹਦਾ ਆਪਣਾ ਹੀ ਨਹੀਂ ਹੁੰਦਾ, ਤੇ ਉਹ ਦੱਸੋ ਕਿਸੇ ਦਾ ਇਲਾਜ ਕੀ ਕਰੇਗਾ? ਫਿਰ ਤੁਸੀਂ ਥੋੜਾ ਚਿਰ ਅਗਲੇ ਕੋਲ ਜਾਂਦੇ ਆ, ਬਾਬਾ ਜੀ ਬੜੇ ਚੰਗੇ, ਬਾਬਾ ਜੀ ਬੜੇ ਲੱਝਦੇ ਆ, ਤੇ ਇਲਾਜ ਵੀ ਆਪਾਂ ਉਹਦੇ ਕੋਲੋਂ ਲੱਝਦੇ ਜਿਹੜਾ ਪਹਿਲਾਂ ਹੀ ਹਾਂ ਲਾ ਇਲਾਜ ਬੈਠਾ, ਇਲਾਜ ਉਹਦਾ ਆਪਣਾ ਹੀ ਨਹੀਂ ਹੁੰਦਾ, ਤੇ ਉਹ ਦੱਸੋ ਕਿਸੇ ਦਾ ਇਲਾਜ ਕੀ ਕਰੇਗਾ? ਫਿਰ ਤੁਸੀਂ ਥੋੜਾ ਚਿਰ ਅਗਲੇ ਕੋਲ ਜਾਂਦੇ ਆ, ਬਾਬਾ ਜੀ ਬੜੇ ਚੰਗੇ, ਬਾਬਾ ਜੀ ਬੜੇ ਚੰਗੇ, ਤਾਂ ਜਦੋਂ ਤੁਹਾਨੂੰ ਕਿਤੇ ਉਹ ਕੁਝ ਮਿਲਦਾ ਨਹੀਂ, ਫਿਰ ਤੁਸੀਂ ਕਹਿਣ ਲੱਗ ਪੈਂਦੇ ਕਿ ਅਸੀਂ ਤਾਂ ਸਾਰਾ ਹੀ ਹਿੰਦੁਸਤਾਨ ਘੁੰਮ ਲਿਆ, ਸਾਨੂੰ ਤਾਂ ਕੋਈ ਬਾਬਾ ਟੱਕਰਿਆ ਨਹੀਂ ਜਿਹੜਾ ਕਿਸੇ ਦਾ ਕੋਈ ਕੰਮ ਕਰ ਸਕੇ। ਉਹ ਜਦੋਂ ਤੁਸੀਂ ਬਾਅਦ ਚ ਕਹਿੰਦੇ ਹੋ ਕਿ ਸਾਨੂੰ ਕੋਈ ਟੱਕਰਿਆ ਨਹੀਂ, ਜਿਹੜਾ ਟੱਕਰਿਆ ਫਿਰ ਉਹਦੀ ਤਲਾਸ਼ ਕਰੋ। ਹੁਣ ਪਰਮਾਤਮਾ ਕਿਤੇ ਗੁਆਚਿਆ ਹੈ? ਪਰਮਾਤਮਾ ਦੇ ਨਾਮ ਦਾ ਸ਼ਰਨ ਲਓ, ਆਪਣੇ ਅੰਦਰ ਗਿਆਨ ਜਗਾਓ, ਜੁੜੋ ਉਸ ਪਰਮਾਤਮਾ ਨਾਲ, ਦੇਖਿਓ ਤਾਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੁੰਦਾ ਕਿ ਨਹੀਂ ਹੁੰਦਾ।
ਜੀ।
ਨਮਸਕਾਰ।